ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਮੈਨੂੰ ਪੁੱਛਦੇ, ਸੰਤ ਰੇਨ ਜੀ, ਤੁਹਾਡਾ ਜਿਹੜਾ ਫੇਸ ਆ, ਚਿਹਰਾ, ਤੇ ਅੱਗੇ ਤਾਂ ਕਾਲੇ ਜਿਹੇ ਹੁੰਦੇ ਸੀ, ਹੁਣ ਬੜੇ ਸਾਫ਼ ਰੰਗ ਹੋ ਗਿਆ। ਸੋ ਅਸੀਂ ਲੈਂਦੇ ਹਾਂ ਜੀ ਆਪਣਾ ਨਿਊਟ੍ਰੀਸ਼ਨ, ਇਹ ਫਰੈਸ਼ ਲੈਂਦੀ ਆ। ਇਸੇ ਨਾਲ ਬੱਤੀ ਕਿਲੋ ਵਜਨ ਘਟਾਇਆ ਨਿਊਟ੍ਰੀਸ਼ਨ ਦੇ ਨਾਲ, ਸ਼ੇਕ ਦੇ ਨਾਲ, ਤੇ ਇਸੇ ਨਾਲ ਅਸੀਂ ਸਕਿਨ ਬੂਸਟਰ ਵੀ ਨਾਲ ਵਰਤਦੇ ਹਾਂ, ਤੇ ਇਸੇ ਕਰਕੇ ਸਾਡਾ ਚਿਹਰਾ, ਹੱਥ ਤੁਸੀਂ ਦੇਖ ਲਓ ਸਾਰੇ, ਇਕੱਲੇ ਚਿਹਰਾ ਨਹੀਂ, ਹੱਥ ਸਾਰੇ ਬਿਲਕੁਲ ਐਨ ਬਿਲਕੁਲ ਚਿਹਰਾ ਸਾਫ਼ ਹੋ ਜਾਂਦਾ। ਤੁਸੀਂ ਵੀ ਜੇ ਚਾਹੁੰਦੇ ਹੋ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ। ਸਰੀਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਆ, ਭਾਵੇਂ ਕੰਪਨੀ ਕਲੇਮ ਨਹੀਂ ਕਰਦੀ, ਪਰ ਨਿਊਟ੍ਰੀਸ਼ਨ ਸ਼ੇਕ ਇਹ ਇੱਕ ਵੀ ਬਿਮਾਰੀ ਸਾਡੇ ਸਰੀਰ 'ਚ ਨਹੀਂ ਰਹਿਣ ਦਿੰਦਾ। ਸਾਡੇ ਰੰਗ ਰੂਪ ਤੁਹਾਡੇ ਸਾਹਮਣੇ ਨੇ, ਦੇਖ ਲਓ, ਬਿਲਕੁਲ ਐਨ ਓਰੀਜਨਲ ਵੀਡੀਓ ਆ, ਕੋਈ ਫਿਲਟਰ ਨਹੀਂ ਲਾਇਆ, ਰੰਗ।